ਸਤਿ ਸ਼੍ਰੀ ਅਕਾਲ, ਪੀਟੀਸੀ ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਅਮਿਤ ਮਲਹੋਤਰਾ ਤੇ ਹੁਣ ਵੇਖਦੇ ਹਾਂ ਖਬਰਾਂ ਵਿਸਥਾਰ ਦੇ ਨਾਲ। ਅਧੂਰੀਆਂ ਮੰਗਾਂ ਦੇ ਲਈ ਸੰਯੁਕਤ ਕਿਸਾਨ ਮੋਰਚਾ ਹੁਣ ਇਹਨਾਂ ਮੰਗਾਂ ਨੂੰ ਮਨਵਾਉਣ ਦੇ ਲਈ ਸੰਘਰਸ਼ ਦੀ ਰਾਹ ਤੇ ਉਤਰੇਗਾ। ਜੀ ਹਾਂ, ਕੇਂਦਰ ਸਰਕਾਰ ਦੇ ਉੱਪਰ ਕਈ ਇਲਜ਼ਾਮ ਵੀ ਅੱਜ ਲਗਾਏ ਗਏ, ਕਿਹਾ ਕਿ ਕੇਂਦਰ ਨੇ ਆਪਣਾ ਕੀਤਾ ਗਿਆ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ, ਤਮਾਮ ਵਾਅਦਿਆਂ ਤੋਂ ਮੁਕਰ ਚੁੱਕੀ ਹੈ ਕੇਂਦਰ ਸਰਕਾਰ। ਸੂਬਿਆਂ ਦੇ ਰਾਜਪਾਲਾਂ ਨੂੰ ਹੁਣ ਮੰਗ ਪੱਤਰ ਸੌਂਪੇ ਜਾਣਗੇ। 11 ਦਸੰਬਰ ਨੂੰ ਸਿੰਘੂ ਬਾਰਡਰ ਤੇ ਇਕੱਠ ਕੀਤਾ ਜਾਵੇਗਾ। ਸੋ ਸੰਘਰਸ਼ ਦੀ ਰੂਪਰੇਖਾ ਐਲਾਨੀ ਗਈ ਹੈ ਕਿ ਕਿਸ ਢੰਗ ਦੇ ਨਾਲ ਹੁਣ ਇਸ ਸੰਘਰਸ਼ ਨੂੰ ਅੱਗੇ ਤੋਰਿਆ ਜਾਵੇਗਾ ਕਿਸਾਨਾਂ ਵੱਲੋਂ। ਐਮਐਸਪੀ ਦੀ ਕਾਨੂੰਨੀ ਗਰੰਟੀ ਦੇਣ ਤੋਂ ਮੁਕਰ ਚੁੱਕੀ ਹੈ ਕੇਂਦਰ ਸਰਕਾਰ, ਇਹ ਇਲਜ਼ਾਮ ਵੀ ਅੱਜ ਕੇਂਦਰ ਸਰਕਾਰ ਤੇ ਲਗਾਏ ਗਏ। ਸੋ ਵੇਖਣਾ ਹੁਣ ਖਾਸ ਰਹੇਗਾ ਕਿ ਇਸ ਵਾਰ ਕਿਸਾਨ ਕਿਸ ਢੰਗ ਦੇ ਨਾਲ ਇਸ ਸੰਘਰਸ਼ ਨੂੰ ਅੱਗੇ ਤੋਰਨਗੇ। ਪਿਛਲੀ ਵਾਰ ਸਿੰਘੂ, ਟਿਕਰੀ, ਦਿੱਲੀ ਬਾਰਡਰ ਦੇ ਉੱਪਰ ਜਿਹੜੇ ਧਰਨੇ ਲੱਗੇ ਸੀ, ਉਸ ਤੋਂ ਬਾਅਦ ਹੁਣ ਇਹ ਨਵੀਂ ਰੂਪਰੇਖਾ ਕਿਸਾਨਾਂ ਵੱਲੋਂ ਐਲਾਨੀ ਗਈ ਹੈ।
ਪਿਛਲੇ ਸਮੇਂ ਦੇ ਵਿੱਚ ਇੱਕ ਮੀਟਿੰਗ ਹੋਈ ਸੀ ਸਾਡੀ ਕਰਨਾਟਕਾ ਦੇ ਅੰਦਰ, ਉੱਥੇ ਵੀ SKM ਨੇ ਤਿੰਨ ਪ੍ਰੋਗਰਾਮ ਲਿਖੇ ਸੀ। ਇੱਕ ਸਿੰਘੂ ਬਾਰਡਰ ਦੇ ਉੱਤੇ ਪ੍ਰੋਗਰਾਮ ਲਿਖਿਆ ਸੀ, ਇੱਕ ਉੱਤਰ ਮੱਧ ਭਾਰਤ ਦੇ ਵਿੱਚ ਤੇ ਇੱਕ ਦੱਖਣ ਭਾਰਤ ਦੇ ਵਿੱਚ ਪ੍ਰੋਗਰਾਮ ਕੀਤੇ ਜਾਣੇ ਆ। ਔਰ ਇਹ ਤਿੰਨੇ ਹੀ ਪ੍ਰੋਗਰਾਮ ਸਾਡੇ ਉਹਨਾਂ ਅੰਦੋਲਨ ਦੇ ਸ਼ਹੀਦਾਂ ਨੂੰ ਸਮਰਪਿਤ ਪ੍ਰੋਗਰਾਮ ਕੀਤੇ ਜਾਣੇ ਆ। ਉਹਨਾਂ ਪ੍ਰੋਗਰਾਮਾਂ ਦੇ ਵਿੱਚੋਂ ਇਹ ਜਿਹੜਾ ਸਾਡਾ ਸਿੰਘੂ ਬਾਰਡਰ ਵਾਲਾ ਪ੍ਰੋਗਰਾਮ ਸੀ, ਇਸ ਪ੍ਰੋਗਰਾਮ ਦੇ ਸਬੰਧ ਦੇ ਵਿੱਚ ਅੱਜ ਇੱਥੇ ਚਰਚਾ ਹੋਈ ਹੈ, ਵਿਚਾਰ ਚਰਚਾ ਕਿ ਕਿਸ ਤਰ੍ਹਾਂ ਕੀਤਾ ਜਾਏ, ਕਿਵੇਂ ਕੀਤਾ ਜਾਏ। ਉਸ ਪ੍ਰੋਗਰਾਮ ਨੂੰ ਜਿਹੜਾ 26 ਨਵੰਬਰ ਨੂੰ ਹੋਣਾ ਸੀ, ਉਹਨੂੰ ਅਸੀਂ ਜਿਵੇਂ ਮਤਲਬ ਬਾਰਿਸ਼ਾਂ ਹੋਣ ਕਰਕੇ ਝੋਨੇ ਦੀ ਕਟਾਈ ਲੇਟ ਹੋ ਗਈ, ਕਣਕ ਦੀ ਬੁਆਈ ਵੀ ਲੇਟ ਹੋਣੀ ਹੈ, ਕੁਝ ਸਾਡਾ ਜਿਹੜਾ ਕੈਡਰ ਸੀ ਥੱਲਿਓਂ ਉਹਨਾਂ ਦੀ ਵੀ ਇਹ ਭਾਵਨਾ ਸੀ, ਉਹਨਾਂ ਦੀ ਮੰਗ ਸੀ ਕਿ ਇਹਨੂੰ ਥੋੜ੍ਹਾ ਜਿਹਾ ਅੱਗੇ ਪਿੱਛੇ ਕੀਤਾ ਜਾਏ। ਔਰ ਉਹ ਸਾਰੀ ਗੱਲ ਨੂੰ ਧਿਆਨ 'ਚ ਰੱਖ ਕੇ ਤੇ ਸਾਰਿਆਂ ਨੇ ਵਿਚਾਰ ਚਰਚਾ ਕਰਕੇ ਇਹਨੂੰ ਅਸੀਂ 11 ਦਸੰਬਰ ਦਾ ਪ੍ਰੋਗਰਾਮ ਸ਼ੁਰੂ ਇਹ ਕਰਨ ਜਾ ਰਹੇ ਹਾਂ। ਔਰ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ, ਇਹ ਸਾਡੇ ਲਖੀਮਪੁਰ ਦੇ ਸ਼ਹੀਦਾਂ ਨੂੰ ਔਰ ਉਹਨਾਂ ਦੇ ਨਾਲ ਨਾਲ ਪੂਰੇ ਅੰਦੋਲਨ ਦੇ ਸਾਰੇ ਜਿੰਨੇ ਕਿਸਾਨ ਸ਼ਹੀਦ ਹੋਏ ਨੇ, ਸਾਰੇ ਸ਼ਹੀਦਾਂ ਨੂੰ ਸਮਰਪਿਤ ਦਿਹਾੜਾ ਹੋਏਗਾ। ਔਰ ਇਹ ਸਾਡਾ ਸ਼ਹੀਦੀ ਸਮਾਰੋਹ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਨ ਦੇ ਲਈ ਅਸੀਂ ਉੱਥੇ ਕਰਨ ਜਾ ਰਹੇ ਹਾਂ, ਉੱਥੇ ਕਰਨਾ ਹੈ ਔਰ ਸਿੰਘੂ ਬਾਰਡਰ ਤੇ। ਔਰ ਉਹਦਾ ਜਿਹੜਾ ਮੇਨ ਕਾਰਨ ਹੈ ਕਿ ਦੇਖੋ, ਸਾਡੇ ਸ਼ਹੀਦਾਂ ਨੇ ਸਾਡੀਆਂ ਬਹੁਤ ਸਾਰੀਆਂ ਮੰਗਾਂ ਮਸਲਿਆਂ ਨੂੰ ਲੈ ਕੇ ਉਹਨਾਂ ਨੇ ਜਾਨਾਂ ਵਾਰੀਆਂ ਨੇ, ਔਰ ਉਹ ਜਿਸ ਭਾਵਨਾ ਨੂੰ ਲੈ ਕੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਹੀ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜੀਆਂ ਤੋਂ ਸਰਕਾਰ ਅੱਜ ਮੁਨਕਰ ਹੋਈ ਹੈ, ਪਿਛਾਂਹ ਹਟੀ ਹੈ। ਜਿਵੇਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਸੀ, ਉਹਦੇ ਤੋਂ ਸਰਕਾਰ ਪਿੱਛੇ ਹਟ ਗਈ। ਸਾਡੇ ਜਿਹੜੇ ਲੋਕਾਂ ਦੇ ਉੱਤੇ ਮੁਕੱਦਮੇ ਦਰਜ ਸੀ ਸਮੇਤ ਜਿਨ੍ਹਾਂ ਦੇ ਆਪਣਾ ਰੇਲਵੇ ਦੇ ਮੁਕੱਦਮੇ ਸੀ ਬਹੁਤ ਸਾਰੇ ਲੋਕਾਂ ਦੇ ਉੱਤੇ, ਸਰਕਾਰ ਨੇ ਵਾਪਸ ਲੈਣ ਤੋਂ ਪਿੱਛੇ ਹਟੀ ਹੈ। ਔਰ ਇਦੂ ਗਾਹਾਂ ਤੁਸੀਂ ਦੇਖਿਆ ਹੋਵੇਗਾ, ਅੰਦੋਲਨ ਦੇ ਦੌਰਾਨ ਬਹੁਤ ਵੱਡੀ ਪੱਧਰ ਦੇ ਉੱਤੇ NRI ਵੀਰਾਂ ਨੇ ਸਪੋਰਟ ਕੀਤੀ ਸੀ ਔਰ ਬਹੁਤ ਸਾਰੇ NRI ਵੀਰਾਂ ਨੂੰ ਇਹਨਾਂ ਨੇ ਮਤਲਬ ਬਲੈਕ ਲਿਸਟ ਕੀਤਾ ਹੈ ਔਰ ਉਹਨਾਂ ਸਾਰਿਆਂ ਦੀਆਂ ਇਹ ਸਮੱਸਿਆਵਾਂ ਮੰਗਾਂ ਨੂੰ ਲੈ ਕੇ ਕਿ ਉਹਨਾਂ ਦੇ ਮੁਕੱਦਮੇ ਵਾਪਸ ਲਏ ਜਾਣ, ਉਹਨਾਂ ਨੂੰ ਬਲੈਕ ਲਿਸਟ ਤੋਂ ਬਾਹਰ ਕੱਢਿਆ ਜਾਏ। ਨਾਲ ਦੀ ਨਾਲ ਜਿਹੜਾ ਇੱਕ ਮਤਲਬ ਵੱਡੀ ਗੱਲ ਸੀ ਸਾਡੀ ਕਿ ਤੁਸੀਂ ਦੇਖਿਆ ਹੋਵੇਗਾ, ਇਹਨਾਂ ਨੇ ਬਿਜਲੀ ਸੋਧ ਬਿੱਲ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਕਿ ਅਸੀਂ ਸਾਰੇ ਲੋਕਾਂ ਨਾਲ ਗੱਲ ਕੀਤੇ ਤੋਂ ਬਗੈਰ ਨਹੀਂ ਲੈ ਕੇ ਆਵਾਂਗੇ, ਔਰ ਉਹ ਲੈ ਕੇ ਆਂਦਾ ਔਰ ਉਹਦੇ ਵਿਰੋਧ ਦੇ ਵਿੱਚ ਅਸੀਂ ਉਹਦਾ ਵਿਰੋਧ ਕਰਨਾ ਹੈ। ਨਾਲ ਆਉਣ ਵਾਲੀਆਂ ਜਿਹੜੀਆਂ ਮੰਗਾਂ ਨੇ ਹੋਰ ਵਿੱਚ ਜੋੜੀਆਂ ਗਈਆਂ, ਕਰਜ਼ ਮੁਕਤੀ ਸਾਡੀ ਮੇਨ ਮੰਗ ਹੋਏਗੀ, ਸਮੁੱਚੇ ਕਿਸਾਨ ਨੂੰ ਕਰਜ਼ ਮੁਕਤ ਕੀਤਾ ਜਾਏ ਔਰ ਨਾਲ C2+50 ਜਿਹੜਾ ਵਾਅਦਾ ਕੀਤਾ ਸੀ ਸਾਡੇ ਨਾਲ ਕਿ ਕਾਨੂੰਨ ਦੇਵੇਗੀ ਸਰਕਾਰ MSP ਦੀ ਗਰੰਟੀ ਦਾ, ਉਹ ਕਾਨੂੰਨ ਦੇਵੇ ਔਰ C2+50 ਦੇ ਅਨੁਸਾਰ ਸਾਨੂੰ ਉਹ ਮਤਲਬ ਰੇਟ, ਆਪਣਾ ਰੇਟ ਦੇਣ ਦਾ ਮਤਲਬ ਵਿਵਸਥਾ ਕਰੇ ਸਰਕਾਰ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਡਿਸਕਸ ਕਰਕੇ ਰੱਖਿਆ। ਉਸ ਤਰੀਕ ਦਿਨ ਤੇ ਇਸ ਮੰਗ ਪੱਤਰ ਸਾਡਾ ਕੇਂਦਰ ਸਰਕਾਰ ਨੂੰ ਦੇਵਾਂਗੇ ਉੱਥੇ ਅਸੀਂ। ਔਰ ਹਾਂ, ਇੱਕ ਦਿਨ ਦਾ ਧਰਨਾ ਪ੍ਰੋਟੈਸਟ ਹੈ। ਉਹਨੂੰ ਤੁਸੀਂ ਧਰਨਾ ਪ੍ਰੋਟੈਸਟ ਨਾ ਕਹੀਏ, ਇਹਨੂੰ ਆਪਾਂ ਮਤਲਬ ਸਾਡੇ ਸ਼ਹੀਦਾਂ ਨੂੰ ਸ਼ਹੀਦੀ ਸਮਾਰੋਹ, ਇਹਨੂੰ ਧਰਨਾ ਪ੍ਰੋਟੈਸਟ ਅੱਜ ਨਹੀਂ ਕਹਿਣਾ ਚਾਹੀਦਾ। ਹਾਂ, ਮਾਰਚ ਜ਼ਰੂਰ ਕਰਾਂਗੇ ਦਿੱਲੀ ਵੱਲ ਨੂੰ, ਕਿੱਥੇ ਕੌਣ ਆ ਕੇ ਸਾਡੇ ਕੋਲੋਂ ਮੰਗ ਪੱਤਰ ਲੈਂਦਾ, ਇਹ ਉਸ ਤੋਂ ਬਾਅਦ ਦਾ ਹੋਏਗਾ। ਪਿਛਲੇ